ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਵੀਰ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ ਵੀ ਦਹੀਂ ਭੱਲੇ ਦੀ ਰੈਸਪੀ ਸ਼ੇਅਰ ਕਰਿਓ, ਠੀਕ ਹੈ ਜੀ। ਆਪਾਂ ਨੇ ਬਣਾਏ ਆ ਜੀ ਅੱਜ ਆਪਾਂ ਦਹੀਂ ਭੱਲੇ ਬਿਲਕੁਲ ਸਿੰਪਲ ਤਰੀਕੇ ਨਾਲ ਹਲਵਾਈ ਸਟਾਈਲ। ਆ ਦੇਖੋ ਜੀ, ਇੱਕ ਆਪਾਂ ਨੇ ਵਿਆਹਾਂ ਵਾਲੀ ਪਲੇਟ ਲਾ ਕੇ ਰੈਡੀ ਕਰੀ ਆ, ਇੱਕ ਲਾਈ ਆਪਾਂ ਨੇ ਸਟਾਲ ਵਾਲੀ, ਠੀਕ ਹੈ ਜੀ, ਰੇਹੜੀ ਵਾਲੀ। ਸੋ ਆਪਾਂ ਇਦਾਂ ਹੀ ਬਣਾ ਸਕਦੇ ਹਾਂ ਘਰਾਂ ਨੂੰ ਪਲੇਟ ਨੂੰ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਦਹੀਂ ਭੱਲੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਲਓ ਜੀ, ਦਹੀਂ ਭੱਲੇ ਬਣਾਉਣ ਵਾਸਤੇ ਚਾਹੀਦੀ ਆਪਾਂ ਨੂੰ ਮਾਹਾਂ ਦੀ ਧੋਤੀ ਹੋਈ ਦਾਲ, ਠੀਕ ਹੈ ਜੀ। ਇਹਨੂੰ ਉੜਦ ਦਾਲ ਵੀ ਕਹਿ ਦਿੰਦੇ ਆ, ਵੈਸੇ ਇਹ ਕਾਲੇ ਮਾਹਾਂ ਦੀ ਛਿੱਲੀ ਹੋਈ, ਠੀਕ ਹੈ ਜੀ, ਬਗੈਰ ਛਿਲਕੇ ਤੇ ਇਹ ਦਾਲ ਹੈ ਜੀ। ਆਪਾਂ ਨੇ ਇੱਕ ਕੌਲੀ ਲੈ ਲਈ, ਇਹ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ, ਠੀਕ ਹੈ ਜੀ, ਮੂੰਗੀ। ਇਹ ਜ਼ਿਆਦਾ ਨਹੀਂ ਪਾਉਣੀ ਹੈਗੀ, ਸਿਰਫ ਆਪਾਂ ਨੇ ਇੱਕ ਕੌਲੀ ਦੇ ਵਿੱਚ ਦੋ ਕੁ ਚਮਚੇ ਪਾਏ ਆ। ਜਾਂ ਤੁਹਾਡੇ ਕੋਲ, ਠੀਕ ਹੈ ਜੀ, ਅੱਧੀ ਮੂੰਗੀ ਦੀ ਦਾਲ ਹੋਵੇ ਧੋਤੀ ਹੋਈ ਤੇ ਅੱਧੀ ਮਾਹਾਂ ਦੀ ਹੋਵੇ, ਉਹ ਵੀ ਚੱਲ ਜੂਗੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਭਿਓ ਕੇ ਰੱਖ ਦੂੰਗੇ ਤਕਰੀਬਨ ਚਾਰ ਪੰਜ ਆਪਾਂ ਨੇ ਤਕਰੀਬਨ ਚਾਰ ਪੰਜ ਪਾਣੀਆਂ 'ਚ ਇਹਨੂੰ ਧੋ ਕੇ ਇਹ ਸੋਕ ਕਰਕੇ ਰੱਖਤੀ, ਆਪਾਂ ਨੇ ਭਿਓਤੀ ਹੁਣ ਇਹ।
ਲਓ ਜੀ, ਦਾਲ ਘੰਟੇ ਵਾਸਤੇ।
ਤੇ ਇਹਨੂੰ ਤਕਰੀਬਨ ਆਪਾਂ ਨੇ ਚਾਰ ਤੋਂ ਪੰਜ ਘੰਟੇ, ਠੀਕ ਹੈ ਜੀ, ਰੱਖਣਾ ਹੈ। ਜੇ ਜ਼ਿਆਦਾ ਕਾਹਲੀ ਹੋਈ ਤਾਂ ਦੋ ਢਾਈ ਘੰਟੇ ਨਾਲ ਵੀ ਕੰਮ ਚੱਲ ਜਾਊਗਾ, ਪਰ ਆਪਾਂ ਇਹਨੂੰ ਚਾਰ ਪੰਜ ਘੰਟੇ ਭਿਉਂਗੇ ਤੇ ਮਿਲਦੇ ਆ ਜੀ ਫਿਰ ਹੁਣ ਇਹ ਤੋਂ ਬਾਅਦ। ਲਓ ਜੀ, ਦਾਲ ਆਪਣੀ ਸੋਕ ਹੋ ਚੁੱਕੀ ਹੈ ਜੀ। ਆ ਦੇਖੋ, ਵਧੀਆ ਭਿੱਜ ਗਈ ਐਨ, ਫੁੱਲ ਵੀ ਗਈ ਇਹ। ਤੇ ਹੁਣ ਪਾਉਂਦੇ ਆਪਾਂ ਇਹਨੂੰ ਮਿਕਸੀ ਦੇ ਜੱਗ 'ਚ, ਠੀਕ ਹੈ ਜੀ। ਪਾਣੀ ਆਪਾਂ ਨੇ ਥੋੜ੍ਹਾ ਬਹੁਤਾ ਪਾਉਣਾ, ਪਰ ਨਾਲ ਇਹਦੇ ਮੰਨ ਲਓ ਜ਼ਿਆਦਾ ਪਾਣੀ ਨਹੀਂ ਪਾਉਣਾ। ਜੇ ਜ਼ਿਆਦਾ ਪਾਣੀ ਪਾਉਂਗੇ ਫਿਰ ਜਿਹੜਾ ਬੈਟਰ ਆਪਣਾ ਉਹ ਪਤਲਾ ਹੋ ਜਾਊਗਾ। ਤੇ ਲਓ ਜੀ, ਇੰਨੀ ਕੁ ਆਪਾਂ ਨੇ ਇਹਦੇ 'ਚ ਦਾਲ ਪਾ ਲਈ ਤੇ ਆਹੀ ਪਾਣੀ ਜਿਹੜਾ ਥੋੜ੍ਹਾ ਜਿਹਾ ਪਾ ਲਾਂਗੇ ਤਾਂ ਜੋ ਇਹ ਪਿਸ ਜਾਵੇ। ਤੇ ਹੁਣ ਕਰਦੇ ਇਹਨੂੰ ਮਿਕਸੀ, ਬਣਾਉਂਦੇ ਆ ਪੇਸਟ। ਲਓ ਜੀ, ਪੇਸਟ ਬਣ ਕੇ ਹੋ ਗਿਆ ਆਪਣਾ ਰੈਡੀ। ਇੰਨਾ ਕੁ ਇਹ ਥਿੱਕ ਹੋਣਾ ਚਾਹੀਦਾ, ਮੰਨ ਲਓ ਪਤਲਾ ਨਹੀਂ ਹੋਣਾ ਚਾਹੀਦਾ। ਜੇ ਪਤਲਾ ਹੋਇਆ ਫਿਰ ਆਪਣੇ ਭੱਲੇ ਸਹੀ ਨਹੀਂ ਬਣਨੇ। ਤੇ ਹੁਣ ਇਹਨੂੰ ਕੱਢਦੇ ਹਾਂ ਕਿਸੇ ਖੁੱਲ੍ਹੇ ਭਾਂਡੇ 'ਚ, ਠੀਕ ਹੈ ਜੀ। ਜਿਹੜੇ ਭਾਂਡੇ 'ਚ ਆਪਾਂ ਨੇ ਪੇਸਟ ਕੱਢਣਾ ਉਹ ਭਾਂਡਾ ਖੁੱਲ੍ਹਾ ਹੋਣਾ ਚਾਹੀਦਾ, ਕਿਉਂਕਿ ਆਪਾਂ ਨੇ ਇਹਨੂੰ ਫੈਂਟਣਾ ਇਸ ਤੋਂ ਬਾਅਦ, ਠੀਕ ਹੈ ਜੀ। ਤੇ ਲਓ ਜੀ, ਬੈਟਰ ਆਪਾਂ ਨੇ ਪੀਸ ਲਿਆ, ਠੀਕ ਹੈ ਜੀ, ਸਾਰਾ।
ਤੇ ਹੁਣ ਆਪਾਂ ਨੇ ਇਹਨੂੰ ਮਲਣਾ ਤਕਰੀਬਨ ਇਸ ਤਰੀਕੇ ਨਾਲ, ਇਹਦੇ 'ਚ ਹਵਾ ਭਰਨੀ ਆ, ਠੀਕ ਹੈ। ਜਦੋਂ ਆਪਾਂ ਇਹਨੂੰ ਮਲੋਂਗੇ ਨਾ ਤਾਂ ਇਹ 'ਚ ਹਵਾ ਭਰ ਜਾਂਦੀ ਹੈ ਜੀ, ਇੱਕ ਹੋਰ ਮੁਲਾਇਮ ਹੋ ਜਾਂਦਾ ਇਹ। ਇਹ ਪ੍ਰੋਸੈਸ ਕਰਨਾ ਜ਼ਰੂਰੀ ਹੈ, ਕਿਉਂਕਿ ਜੇ ਇਹ ਪ੍ਰੋਸੈਸ ਕਰੋਗੇ, ਆਪਾਂ ਇਹਨੂੰ ਮਲੋਂਗੇ, ਫਿਰ ਆਪਣੇ ਭੱਲੇ ਆ ਜਿਹੜੇ ਐਨ ਵਧੀਆ ਬਣੂਗੇ। ਤੇ ਲਓ ਜੀ, ਆਪਾਂ ਨੇ ਦਸ ਤੋਂ ਪੰਦਰਾਂ ਮਿੰਟ ਇਹਨੂੰ ਮਲਣਾ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਮੈਨੂੰ ਇਹਨੂੰ ਮਲਦੇ ਨੂੰ, ਫੈਂਟਦੇ ਨੂੰ ਯਾਨੀ ਪੰਦਰਾਂ ਕੁ ਮਿੰਟ ਹੋ ਗਏ ਆ ਜੀ। ਤੇ ਆਪਾਂ ਨੇ ਚੈੱਕ ਕਿੱਦਾਂ ਕਰਨਾ ਇਹ ਆਪਾਂ ਨੇ, ਠੀਕ ਹੈ ਜੀ, ਥੋੜ੍ਹਾ ਜਿਹਾ ਪਾਣੀ ਦੇ ਵਿੱਚ ਛੱਡ ਕੇ ਦੇਖਣਾ ਪੇਸਟ ਆਹ ਆਹ ਦੇਖੋ, ਠੀਕ ਹੈ ਜੀ। ਜੇ ਮੰਨ ਲਓ ਪੇਸਟ ਪਾਣੀ ਦੇ ਉੱਪਰ ਤੈਰਨ ਲੱਗ ਗਿਆ ਤਾਂ ਸਮਝ ਲਓ ਆਪਣਾ ਜਿਹੜਾ ਬੈਟਰ ਹੈ ਉਹ ਵਧੀਆ ਬਣ ਗਿਆ। ਦੇਖੋ, ਠੀਕ ਹੈ ਜੀ, ਪਾਣੀ ਦੇ ਵਿੱਚ ਤੈਰ ਰਿਹਾ ਇਹ। ਤੇ ਲਓ ਜੀ, ਹੁਣ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਲੂਣ ਮਸਾਲਾ, ਫਿਰ ਉੱਧਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਭੱਲੇ। ਤੇ ਲਓ ਜੀ, ਆਪਾਂ ਨੇ ਇਹਦੇ 'ਚ ਪਾਤੀਆਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਕੱਟ ਕੇ, ਤੇ ਹੁਣ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਇੱਕ ਚਮਚ ਪਾਵਾਂਗੇ ਜੀ ਨਮਕ, ਤੇ ਇਹਨੂੰ ਮਿਕਸ ਕਰ ਲੈਂਦੇ ਹਾਂ ਸਾਰੇ ਨੂੰ। ਅੱਗੇ ਪਿੱਛੇ ਜੇ ਮੰਨ ਲਓ ਤੁਹਾਡਾ ਬੈਟਰ ਪਤਲਾ ਹੋ ਜਾਵੇ, ਠੀਕ ਹੈ ਜੀ, ਤੁਸੀਂ ਫਿਰ ਕਿਆ ਕਰਨਾ ਇਹਦੇ 'ਚ, ਜਾਂ ਤਾਂ ਸੂਜੀ ਐਡ ਕਰਨੀ ਆ ਥੋੜ੍ਹੀ ਬਹੁਤੀ, ਠੀਕ ਹੈ ਜੀ, ਜਿਹਦੇ ਨਾਲ ਤੁਹਾਡਾ ਬੈਟਰ ਸੈੱਟ ਹੋ ਜਾਊਗਾ, ਜਾਂ ਫਿਰ ਬੇਸਣ ਐਡ ਕਰ ਲੈਣਾ, ਠੀਕ ਹੈ ਜੀ। ਮੰਨ ਲਓ ਇਹ ਨਾਲ ਤੁਹਾਡਾ ਬੈਟਰ ਆ ਜਿਹੜਾ ਉਹ ਬਿਲਕੁਲ ਸੈੱਟ ਹੋ ਜਾਊਗਾ। ਤੇ ਲਓ ਜੀ, ਹੁਣ ਆਪਾਂ ਉੱਧਰ ਕੜਾਹੀ ਵੀ ਰੱਖ ਲਈ ਆ ਦੇਖੋ। ਤੇ ਕੜਾਹੀ ਦਾ ਤੇਲ ਆਪਾਂ ਨੇ ਨਾਲ ਦੀ ਨਾਲੇ ਗਰਮ ਕਰਨਾ, ਕਿਉਂਕਿ ਜੇ ਆਪਾਂ ਨੇ ਇਹਨੂੰ ਫੈਂਟਣੇ ਤੇ ਹਟ ਕੇ ਉੱਧਰ ਤੇਲ ਨਾ ਰੱਖਿਆ, ਜਿੱਦਾਂ ਮੰਨ ਲਓ ਪਹਿਲਾਂ ਦਾ ਬੈਟਰ ਹੁੰਦਾ ਉਹੋ ਜਿਹਾ ਹੀ ਹੋ ਜਾਂਦਾ ਏ। ਤੇ ਲਓ ਜੀ, ਆ ਜਾਓ ਹੁਣ ਚੱਲਦੇ ਹਾਂ ਤੇਲ ਵੱਲ। ਤੇ ਲਓ ਜੀ, ਹੁਣ ਭੱਲੇ ਛੱਡਦੇ ਹਾਂ ਸੇਕ 'ਚ ਆਪਾਂ, ਤੇ ਇਸ ਤਰੀਕੇ ਨਾਲ ਆਪਾਂ ਨੇ ਸਾਈਡ ਪਰ ਤੇ ਚੱਕਣਾ, ਠੀਕ ਹੈ ਜੀ, ਥੋੜ੍ਹਾ ਜਿਹਾ ਇੰਨਾ ਕੁ ਬੈਟਰ। ਤੇ ਆਹ ਦੇਖੋ, ਠੀਕ ਹੈ ਜੀ, ਇੱਧਰ ਤੇਲ ਦੇ ਵਿੱਚ ਛੱਡੀ ਜਾਣਾ। ਤੇ ਤੇਲ ਆ ਜਿਹੜਾ ਆਪਣਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਤੇਲ ਜ਼ਿਆਦਾ ਗਰਮ ਹੋਇਆ ਫਿਰ ਜਿਹੜੇ ਆਪਣੇ ਦਹੀਂ ਭੱਲੇ ਆ ਉਹ ਉੱਪਰ ਤੇ ਲਾਲ ਹੋ ਜਾਣੇ ਤੇ ਵਿੱਚ ਤੇ ਰਹਿ ਜਾਣੇ, ਠੀਕ ਹੈ ਜੀ, ਉਹ ਕੱਚੇ। ਆਹ ਦੇਖੋ, ਆਪਾਂ ਨੇ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ, ਇੱਦਾਂ ਦੇ ਕੇ ਇੱਦਾਂ ਛੱਡਣਾ ਆਪਾਂ ਨੇ ਵਿੱਚ। ਆਹ ਦੇਖੋ, ਠੀਕ ਹੈ ਜੀ, ਇੱਦਾਂ ਮੁੱਠੀ ਭਰਨੀ, ਇੱਦਾਂ ਛੱਡਣਾ, ਇੱਦਾਂ ਜਿਹੜੇ ਭੱਲੇ ਆਪਣੇ ਉਹ ਗੋਲ ਬਣੂਗੇ, ਠੀਕ ਹੈ ਜੀ। ਆਹ ਦੇਖੋ, ਸਾਈਜ਼ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਬਣਾ ਲਿਓ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਦਹੀਂ ਭੱਲੇ ਛੱਡੀ ਜਾਵਾਂਗੇ ਤੇਲ ਦੇ ਵਿੱਚ। ਤੇ ਲਓ ਜੀ, ਇਸ ਤਰੀਕੇ ਨਾਲ ਪਕਾਉਣੇ ਆ ਜੀ ਆਪਾਂ ਨੇ ਆਪਣੇ ਭੱਲੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਜ਼ਿਆਦਾ ਓਵਰ ਸੇਕ ਮਾ ਛੱਡ ਦਿੰਦੇ ਆ ਨਾ ਤਾਂ ਕਿਆ ਹੁੰਦਾ ਇਹ, ਠੀਕ ਹੈ ਜੀ, ਉੱਪਰ ਤੇ ਲਾਲ ਹੋ ਜਾਂਦੇ ਆ ਇੱਕਦਮ ਤੇ ਵਿੱਚ ਤੇ ਰਹਿ ਜਾਂਦੇ ਆ ਕੱਚੇ। ਇਸ ਕਰਕੇ ਜਮੀ ਮੱਠੀ ਆਂਚ ਪਰ ਪਕਾਉਂਗੇ ਆਪਾਂ ਇਹਨਾਂ ਨੂੰ, ਬਿਲਕੁਲ ਨੋਰਮਲ ਸੇਕ ਪਰ। ਤੇ ਜਦੋਂ ਤੱਕ ਆਪਣੇ ਭੱਲੇ ਪੱਕਦੇ ਆ ਜੀ, ਆਪਾਂ ਕਰ ਲੈਂਦੇ ਆ ਪਾਣੀ ਤਿਆਰ। ਤੇ ਇੱਕ ਆਪਾਂ ਨੇ ਖੁੱਲ੍ਹੇ ਜਿਹੇ ਭਾਂਡੇ ਮਾ, ਠੀਕ ਹੈ ਜੀ, ਥੋੜ੍ਹੀ ਜਿਹੀ ਹਿੰਗ ਪਾ ਲੈਣੀ ਆ ਨਾ ਹਿੰਗ ਹੋਈ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ, ਚੱਲ ਜੂਗਾ ਕੰਮ। ਤੇ ਨਮਕ ਜ਼ਰੂਰ ਪਾ ਲਿਓ, ਜੇ ਹਿੰਗ ਨਾ ਹੋਈ ਤਾਂ ਨੂਣ ਚੱਲ ਜੂਗਾ, ਜਾਂ ਥੋੜ੍ਹੀ ਬਹੁਤੀ ਮਿਰਚ ਕੱਟ ਕੇ ਪਾ ਲਿਓ ਹਰੀ ਜਾਂ ਲਾਲ ਮਿਰਚ ਪਾ ਲਿਓ, ਠੀਕ ਹੈ ਜੀ। ਇਹਦੇ ਨਾਲ ਭੱਲਿਆਂ 'ਚ ਥੋੜ੍ਹਾ ਜਿਹਾ ਫਲੇਵਰ ਆ ਜਾਂਦਾ ਵਧੀਆ। ਤੇ ਲਓ ਜੀ, ਇਹਨੂੰ ਛੱਡ ਦਿੰਦੇ ਹਾਂ, ਉਸ ਤੋਂ ਬਾਅਦ ਗੇਰਾਂਗੇ ਇਹਦੇ ਵਿੱਚ ਭੱਲੇ ਆਪਾਂ। ਤੇ ਲਓ ਜੀ, ਭੱਲੇ ਆਪਣੇ ਬਣ ਕੇ ਰੈਡੀ ਹੈ ਜੀ। ਇਹੋ ਜਿਹਾ ਕਲਰ ਰੱਖਣਾ ਆਪਾਂ ਨੇ ਭੱਲਿਆਂ ਦਾ, ਠੀਕ ਹੈ ਜੀ। ਥੋੜ੍ਹੇ ਜਿਹੇ ਹਲਕੇ ਜਿਹੇ ਬਰਾਊਨ ਹੋਣੇ ਚਾਹੀਦੇ ਆ। ਜੇ ਜੇ ਕਈ ਵਾਰ ਆਪਾਂ ਨੇ ਜ਼ਿਆਦਾ ਚਿੱਟੇ ਜਿਹੇ ਚੱਕ ਲਏ ਨਾ, ਫਿਰ ਇਹ ਕੱਚੇ ਵੀ ਰਹਿ। ਤੇ ਲਓ ਜੀ, ਭੱਲੇ ਆਪਣੇ ਰੈਡੀ ਆ ਜੀ। ਆਹ ਦੇਖੋ, ਹੁਣ ਆਪਾਂ ਨੇ ਪਾ ਦੇਣੇ ਇਹਨਾਂ ਨੂੰ ਪਾਣੀ 'ਚ। ਪਾਣੀ 'ਚ ਕਦੇ ਵੀ ਇਹ ਡਾਇਰੈਕਟ ਨਹੀਂ ਗੇਰਨੇ ਹੈਗੇ, ਜਦੋਂ ਆਪਾਂ ਕੜਾਹੀ 'ਚੋਂ ਕੱਢਦੇ ਆ ਪਹਿਲਾਂ ਥੋੜ੍ਹੇ ਜਿਹੇ ਠੰਡੇ ਕਰਨੇ ਆ, ਠੀਕ ਹੈ ਜੀ ਇਹ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਪਾਣੀ ਦੇ ਵਿੱਚ ਇੱਦਾਂ ਛੱਡ ਦੇਣਾ, ਠੀਕ ਹੈ ਜੀ, ਸੋਕ ਕਰ ਦੇਣਾ। ਤੇ ਲਓ ਜੀ, ਮੈਂ ਦੂਜਾ ਬੈਚ ਵੀ ਬਣਾ ਲੈਂਦਾ, ਫਿਰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਜਦੋਂ ਆਪਾਂ ਇਹਨਾਂ ਨੂੰ ਸਰਵ ਕਰੂੰਗੇ। ਤੇ ਲਓ ਜੀ, ਇਹ ਭੱਲਿਆਂ ਨੂੰ ਹੁਣ ਆਪਾਂ ਨਿਚੋੜ ਲੈਣਾ, ਠੀਕ ਹੈ ਜੀ, ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਕੱਢਦੇ ਹਾਂ ਆਪਾਂ, ਠੀਕ ਹੈ ਜੀ, ਪਲੇਟ ਦੇ ਵਿੱਚ, ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਸਰਵ ਕਰਕੇ। ਤੇ ਲਓ ਜੀ, ਹੁਣ ਕਰਦੇ ਇਹਨਾਂ ਨੂੰ ਆਪਾਂ ਸਰਵ, ਠੀਕ ਹੈ ਜੀ। ਸਭ ਤੋਂ ਪਹਿਲਾਂ ਉੱਪਰ ਦਹੀਂ ਪਾਵਾਂਗੇ। ਆ ਦੇਖੋ ਜੀ, ਇਸ ਤਰੀਕੇ ਨਾਲ ਚਾਰ ਪੰਜ ਭੱਲੇ ਰੱਖ ਲੈਣੇ ਆਪਾਂ ਨੇ ਪਲੇਟ ਦੇ ਵਿੱਚ। ਉਸ ਤੋਂ ਬਾਅਦ ਪਾਵਾਂਗੇ ਸੌਸ, ਠੀਕ ਹੈ ਜੀ। ਆ ਦੇਖੋ, ਇਹਦੀ ਰੈਸਪੀ ਮੈਂ ਪਾਈ ਹੋਈ ਹੈ ਜੀ ਤੇ ਚੈਨਲ ਤੇ ਆਪਣੇ ਤੇ, ਤੇ ਤੁਸੀਂ ਦੇਖ ਸਕਦੇ ਹੋ ਆ ਕੇ। ਉਸ ਤੋਂ ਬਾਅਦ ਪਾਵਾਂਗੇ ਗ੍ਰੀਨ ਚਟਣੀ। ਗ੍ਰੀਨ ਚਟਣੀ ਦੀ ਵੀਡੀਓ ਵੀ ਅਪਲੋਡ ਹੈ ਜੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਜੀ। ਉਸ ਤੋਂ ਬਾਅਦ ਪਾਵਾਂਗੇ ਕਾਲਾ ਨਮਕ ਟੇਸਟ ਅਕੋਰਡਿੰਗ, ਥੋੜ੍ਹਾ ਸਾਦਾ ਨਮਕ ਪਾ ਲਾਂਗੇ ਜੀ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਠੀਕ ਹੈ ਜੀ, ਪੀਸੀ ਹੋਈ, ਇਹ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਜੀਰਾ ਪਾਊਡਰ, ਹਾਂ ਲਓ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਹਰਾ ਧਨੀਆ। ਤੇ ਲਓ ਜੀ, ਭੱਲਿਆਂ ਦੀ ਪਲੇਟ ਆਪਣੀ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਦਹੀਂ ਭੱਲੇ ਬਣਾ ਸਕਦੇ ਹਾਂ ਜੀ ਘਰਾਂ। ਤੇ ਇੱਕ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ ਪਲੇਟ ਜਿਹੜੀ ਵਿਆਹਾਂ ਦੇ ਵਿੱਚ ਬਣਾਉਂਦੇ ਆ, ਠੀਕ ਹੈ ਜੀ। ਇੱਦਾਂ ਦੀਆਂ ਪਲੇਟਾਂ ਤੁਸੀਂ ਦੇਖਿਆ ਹੋਣੀਆਂ ਜਦੋਂ ਵਿਆਹਾਂ ਦੇ ਵਿੱਚ ਸਟਾਲਾਂ ਲੱਗੀਆਂ ਵੀ ਹੁੰਦੀਆਂ। ਇੱਕ ਤੁਹਾਨੂੰ ਵਿਆਹਾਂ ਵਾਲੀ ਪਲੇਟ ਲਾ ਕੇ ਦਿਖਾਵਾਂਗੇ। ਤੇ ਲਓ ਜੀ, ਭੱਲੇ ਆਪਾਂ ਨੇ ਨਿਚੋੜ ਕੇ ਕੱਢ ਲਏ ਪਲੇਟ 'ਚ, ਠੀਕ ਹੈ ਜੀ। ਆਹ ਲਓ ਜੀ, ਇਹਦੇ 'ਚ ਪਾਵਾਂਗੇ ਦਹੀਂ। ਵਿਆਹਾਂ ਦੇ ਵਿੱਚ ਅਸੀਂ ਕਿਆ ਕਰਦੇ ਹਾਂ ਜੀ, ਜਿਹੜੇ ਭੱਲੇ ਹੁੰਦੇ ਆ ਉਹ ਪਹਿਲਾਂ ਹੀ ਦਹੀਂ ਦੇ ਵਿੱਚ ਡਿੱਪ ਕਰ ਲੈਂਦੇ ਆ, ਠੀਕ ਹੈ ਜੀ, ਤਾਂ ਜੋ ਭੱਲਾ ਚੱਕਿਆ ਸਿੱਧਾ ਪਲੇਟ ਦੇ ਵਿੱਚ, ਕਿਉਂਕਿ ਰਸ਼ ਹੁੰਦਾ ਏ। ਤੇ ਸੌਸ ਪਾਈ, ਚਲੋ ਵੀ ਅੱਗੇ। ਤੇ ਲਓ ਜੀ, ਆਪਾਂ ਨੇ ਰੈੱਡ ਚਟਨੀ ਵੀ ਪਾ ਲਈ, ਇਹਦੀ ਵੀਡੀਓ ਤੁਸੀਂ ਚੈਨਲ 'ਤੇ ਦੇਖ ਸਕਦੇ ਹੋ ਜੀ। ਹਰੀ ਚਟਨੀ ਦੀ ਵੀਡੀਓ ਵੀ ਮੈਂ ਪਾਈ ਹੋਈ ਹੈ, ਉਹ ਵੀ ਤੁਸੀਂ ਚੈਨਲ 'ਤੇ ਦੇਖ ਸਕਦੇ ਹੋ। ਲਓ ਜੀ, ਗ੍ਰੀਨ ਚਟਨੀ ਆ ਗਈ। ਉਸ ਤੋਂ ਬਾਅਦ ਜੀਰਾ ਪਾਊਡਰ, ਸਾਦਾ ਨਮਕ, ਕਾਲਾ ਨਮਕ, ਠੀਕ ਹੈ ਜੀ, ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ।
ਲਾਲ ਮਿਰਚ ਪਾਊਡਰ ਤੁਸੀਂ ਸਕਿੱਪ ਵੀ ਕਰ ਸਕਦੇ ਹੋ ਜੇ ਆਪਣੇ ਬੱਚਿਆਂ ਨੇ ਖਾਣੇ ਹੋਏ, ਠੀਕ ਹੈ ਜੀ। ਲਓ ਜੀ, ਹਰਾ ਧਨੀਆ ਹੋ ਗਿਆ ਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਤੇ ਅਨਾਰਦਾਨਾ ਤੇ ਇੱਕ ਆਈਟਮ ਆਪਾਂ ਪਾਵਾਂਗੇ ਹੋਰ ਇਹਦੇ ਤੇ। ਸੋ ਵਿਆਹਾਂ ਦੇ ਵਿੱਚ ਪਾਉਂਦੇ ਆ ਜੀ ਅਸੀਂ ਪਾਪੜੀ ਬਣਾ ਕੇ, ਠੀਕ ਹੈ ਜੀ। ਵੈਸੇ ਪਾਪੜੀ ਤਾਂ ਮੈਂ ਬਣਾਈ ਨਹੀਂ, ਇਹ ਹੈਗੀਆਂ ਮੱਠੀਆਂ ਲਈਆਂ ਤੇ ਮੈਂ ਦੁਕਾਨ ਤੇ ਦੋ ਤਿੰਨ, ਇਹ ਪਾ ਦੂੰਗੇ ਆਪਾਂ ਉੱਪਰ, ਇਹ ਨਾਲ ਵਧੀਆ ਟੇਸਟ ਆ ਜਾਂਦਾ ਏ। ਆ ਲਓ, ਠੀਕ ਹੈ ਜੀ। ਕਿਸੇ ਦਿਨ ਤੁਹਾਨੂੰ ਚਾਟ ਪਾਪੜੀ ਦੀ ਰੈਸਪੀ ਵੀ ਦੱਸਾਂਗੇ। ਆ ਲਓ, ਇਹਦੇ ਤੇ ਫੇਰ ਦਹੀਂ ਪਾਵਾਂਗੇ ਆਪਾਂ, ਠੀਕ ਹੈ ਜੀ। ਹਲਕਾ ਹਲਕਾ ਪਾਉਣਾ ਹੈ। ਆ ਲਓ ਜੀ, ਥੋੜ੍ਹੀ ਥੋੜ੍ਹੀ ਸੌਸ ਤੇ ਫੇਰ ਥੋੜ੍ਹੇ ਥੋੜ੍ਹੇ ਮਸਾਲੇ ਛਿੜਕ ਦਾਂਗੇ, ਉਹੀ ਜਿਹੜੇ ਪਹਿਲਾਂ ਪਾਏ ਤੇ ਆਪਾਂ ਨੇ। ਆ ਲਓ ਜੀ, ਠੀਕ ਹੈ ਜੀ। ਤੇ ਥੋੜ੍ਹੇ ਜਿਹੇ ਪਾ ਦਾਂਗੇ ਅਨਾਰਦਾਨਾ। ਭੱਲਿਆਂ ਦੀ ਪਲੇਟ ਲੱਗ ਕੇ ਹੋ ਗਈ ਰੈਡੀ। ਆਹ ਦੇਖੋ ਜੀ। ਸੋ ਇਸ ਤਰੀਕੇ ਨਾਲ ਜਿਹੜੇ ਆਪਾਂ ਦਹੀਂ ਭੱਲੇ ਬਣਾ ਸਕਦੇ ਹਾਂ ਘਰੇ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਇਦਾਂ ਦੀ ਵੀਡੀਓ ਦੇਖਣ ਲਈ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।